Vardhman Group ਦੇ ਮੁਖੀ ਐਸਪੀ ਓਸਵਾਲ ਨਾਲ ਸੱਤ ਕਰੋੜ ਦੀ ਠੱਗੀ ਦਾ ਮਾਮਲਾ ਗਰਮਾਇਆ ਹੋਇਆ ਹੈ। ਦੱਸ ਦਈਏ ਕਿ ਇਸ ਸੰਬੰਧੀ ਡੀਸੀਪੀ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਦੱਸ ਦਈਏ ਕਿ Ludhiana ਦੇ ਮਸ਼ਹੂਰ ਓਸਵਾਲ ਦੇ ਮੁਖੀ ਕਾਰੋਬਾਰੀ ਐਸਪੀ ਓਸਵਾਲ ਨਾਲ ਸੱਤ ਕਰੋੜ ਦੀ ਠੱਗੀ ਦੇ ਮਾਮਲੇ ਵਿੱਚ Ludhiana ਦੇ ਡੀਸੀਪੀ ਹੈ ਜਸਕਿਰਨਜੀਤ ਸਿੰਘ ਤੇਜਾ ਵੱਲੋਂ ਪੱਤਰਕਾਰ ਵਾਰਤਾ ਕੀਤੀ ਗਈ। ਉਹਨਾਂ ਦੱਸਿਆ, ਮਾਮਲੇ 'ਚ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਦਕਿ ਪੰਜ ਹੋਰ ਮੁਲਜ਼ਮ ਹੋਰ ਹਾਲੇ ਗ੍ਰਿਫਤਾਰ ਹੋਣੇ ਬਾਕੀ ਨੇ। ਪੰਜ ਕਰੋੜ ਪੱਚੀ ਲੱਖ ਦੇ ਕਰੀਬ ਰਕਮ ਰਿਕਵਰ ਕਰਕੇ ਪੁਲਿਸ ਨੇ ਮੁੜ ਤੋਂ ਉਹਨਾਂ ਦੇ ਖਾਤੇ ਵਿੱਚ ਪਾਏ ਨੇ, ਜਦਕਿ ਬਾਕੀ ਪੈਸੇ ਮੁਲਜ਼ਮਾਂ ਨੇ ਕਢਵਾ ਲਏ ਸਨ। ਉਹਨਾਂ ਦੱਸਿਆ, ਦੋ ਮੁਲਜ਼ਮ ਗੁਹਾਟੀ ਤੋਂ ਗ੍ਰਿਫਤਾਰ ਕੀਤੇ ਨੇ। ਉਹਨਾਂ ਦੱਸਿਆ ਕਿ ਸਾਡੀ ਸਾਈਬਰ ਕ੍ਰਾਈਮ ਦੀ ਟੀਮ ਨੇ ਵਧੀਆ ਕੰਮ ਕੀਤਾ ਹੈ। ਡੀਸੀਪੀ ਨੇ ਕਿਹਾ ਕਿ ਕਾਰੋਬਾਰੀ ਜ਼ਰੂਰ ਸਤਰਕ ਰਹਿਣ।
ਇਹ ਓਸਵਾਲ ਗਰੁੱਪ ਦੇ ਜਿਹੜੇ ਮਾਲਕ ਹੈ ਐਸਪੀ ਓਸਵਾਲ, ਉਹਨਾਂ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ ਤੀਹ ਤਰੀਕ ਨੂੰ ਸਾਨੂੰ ਵੀ ਐਂ ਕਰਕੇ ਸਾਡੇ ਕੋਲੋਂ ਸਾਈਬਰ ਕ੍ਰਾਈਮ ਦੇ ਤਰੀਕੇ ਨਾਲ ਠੱਗੀ ਮਾਰ ਕੇ, ਜਿਹੜਾ ਨਕਲੀ ਸੀਬੀਆਈ ਅਫਸਰ ਬਣ ਕੇ ਉਹਨਾਂ ਨੇ ਸਾਡੇ ਨਾਲ ਠੱਗੀ ਮਾਰੀ ਔਰ ਸਾਡੇ ਅਕਾਊਂਟ 'ਚੋਂ ਸੱਤ ਕਰੋੜ ਰੁਪਏ ਜਿਹੜਾ ਟ੍ਰਾਂਸਫਰ ਕਰਾ। ਇਹਦੇ ਵਿੱਚ ਅਸੀਂ ਇਕੱਤੀ ਤਰੀਕ ਨੂੰ ਬਾਰਾਂ ਨੰਬਰ ਮੁਕੱਦਮਾ ਥਾਣਾ ਸਾਈਬਰ ਸੈੱਲ Ludhiana, ਮਾਨਯੋਗ ਸੀਪੀ ਸਾਹਿਬ ਦੇ ਹੁਕਮ ਨਾਲ ਅਸੀਂ ਉਹ ਮੁਕੱਦਮਾ ਦਰਜ ਕਰ ਲਿਆ ਸੀ, ਜਿਹਦੇ 'ਚ ਐਸਐਚਓ ਸਾਈਬਰ ਸੈੱਲ ਜਤਿੰਦਰ ਸਿੰਘ, ਇਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਤੇ ਇਹਨਾਂ ਨੂੰ ਸਮੇਂ-ਸਮੇਂ ਸਿਰ ਅਸੀਂ ਗਾਈਡ ਵੀ ਕਰਦੇ ਰਹੇ ਤੇ ਇਹਨਾਂ ਦੀ ਮਿਹਨਤ ਸਦਕਾ ਜਿਹੜਾ ਅਸੀਂ ਉਹਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ, ਜਿਹੜੇ ਦੋਨੋਂ ਦੋਸ਼ੀ ਗੁਹਾਟੀ ਦੇ ਰਹਿਣ ਵਾਲੇ। ਤਾਂ ਉਹਨਾਂ ਦੇ ਕੋਲੋਂ ਅਸੀਂ ਤਕਰੀਬਨ ਪੰਜ ਕਰੋੜ ਪੱਚੀ ਲੱਖ ਰੁਪਇਆ ਜਿਹੜਾ, ਜੋ ਕਿ ਸੱਤ ਕਰੋੜ ਦੇ ਵਿੱਚ ਇਹਨਾਂ ਨੇ ਠੱਗੀ ਮਾਰੀ ਸੀ, ਪੰਜ ਕਰੋੜ ਪੱਚੀ ਲੱਖ ਜਿਹੜਾ ਅਸੀਂ ਬਰਾਮਦ ਕਰ ਚੁੱਕੇ ਹਾਂ। ਬਾਕੀ ਇਹਦੇ ਵਿੱਚ ਜਿਹੜੇ ਅਸੀਂ ਪੰਜ ਦੋਸ਼ੀ, ਸੱਤ ਦੋਸ਼ੀ ਹੋਰ ਗ੍ਰਿਫਤਾਰ ਜਿਹੜੇ ਨੋਮੀਨੇਟ ਕੀਤੇ ਆ, ਜਿਨ੍ਹਾਂ ਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ। ਜਿਹੜੀ ਰਹਿੰਦੀ ਹੋਈ ਰਕਮ ਹੈ ਉਹ ਵੀ ਜਿਹੜੀ ਹੈ ਰਿਕਵਰ ਕਰ।
ਕੀ ਕਹਿਣਾ ਪਿਆ ਉਹਨਾਂ ਵੱਲੋਂ, ਕਿਉਂ ਇਹਨਾਂ ਨੂੰ ਮਿਲਿਆ?
ਦੇਖੋ, ਉਹਨਾਂ ਨੇ ਇਹਨਾਂ ਨੂੰ ਕੁਛ ਇਹਨਾਂ ਦੇ ਡਾਕੂਮੈਂਟਸ ਦੇ ਬਿਹਾਫ ਤੇ ਵੀ ਤੁਹਾਡੇ ਕੁਛ ਡਾਕੂਮੈਂਟਸ ਸਾਨੂੰ ਮਿਲੇ ਆ ਜਿਨ੍ਹਾਂ ਦੇ ਵਿੱਚ ਮਨੀ ਲਾਂਡਰਿੰਗ ਦਾ ਜਿਹੜਾ ਕੇਸ ਬਣਦਾ ਤੇ ਅਸੀਂ ਸੀਬੀਆਈ ਅਫਸਰ ਬੋਲਦੇ ਹਾਂ ਤੇ ਅਸੀਂ ਇਹ ਤੁਹਾਡਾ ਈਡੀ ਨੂੰ ਜਿਹੜਾ ਮਾਰਕ ਕਰਨ ਲੱਗੇ ਹਾਂ। ਤਾਂ ਇਹਨਾਂ ਨੂੰ ਕੁਛ ਡਾਕੂਮੈਂਟਸ ਇਹਨਾਂ ਨੇ ਆਨਲਾਈਨ ਜਿਵੇਂ ਵੀਡੀਓ ਤੇ ਉੱਤੇ ਇੱਕ ਆਫਿਸ ਐਵੇਂ ਦਾ ਦਿਖਦਾ ਸੀ ਜਿਹਦੇ ਵਿੱਚ ਇੱਕ ਬੰਦਾ ਯੂਨੀਫਾਰਮ ਹੈ, ਪਿੱਛੇ ਉਹ ਫਲੈਗ ਵਗੈਰਾ ਲੱਗੇ ਹੈ, ਵੀ ਮੈਂ ਸੀਬੀਆਈ ਅਫਸਰ ਬੋਲਦਾ, ਮੈਂ ਆਫਿਸ ਬੈਠਾ ਤੇ ਤੁਹਾਨੂੰ ਤੁਹਾਡੇ ਆਹ ਰੈਸਟੋਰੈਂਟ ਹੈ, ਤੇ ਉਹਨਾਂ ਦੀ ਉਹਨਾਂ ਨੇ ਕੁਛ ਡਿਜੀਟਲ ਕਾਪੀਆਂ ਵੀ ਇਹਨਾਂ ਨੂੰ ਸੈਂਡ ਕੀਤੀਆਂ ਜੋ ਕਿ ਉਹਨਾਂ ਨੇ ਤਫਤੀਸ਼ ਦੌਰਾਨ ਸਾਨੂੰ ਦਿੱਤੀਆਂ, ਅਸੀਂ ਕਬਜ਼ੇ 'ਚ ਲਈਆਂ। ਇਸ ਤਰੀਕੇ ਨਾਲ ਉਹਨਾਂ ਤੇ ਪ੍ਰਭਾਵ ਪਾ ਕੇ ਤੇ ਇਹ ਜਿਹੜਾ ਇਸ ਗੱਲ ਤੋਂ ਡਰ ਗਏ ਵੀ ਮੇਬੀ ਸਾਡੇ ਕਾਗਜ਼ਾਂ ਦਾ ਕੋਈ ਮਿਸਯੂਜ਼ ਕਿਸੇ ਨੇ ਕਰ ਲਿਆ ਹੋਵੇ ਤਾਂ ਸਾਨੂੰ ਕਿਸੇ ਐਜੀਓ ਦੇ ਵਿੱਚ ਕਰਕੇ ਕੋਈ ਗ੍ਰਿਫਤਾਰ ਨਾ ਕੀਤਾ ਜਾਵੇ। ਤਾਂ ਇਹ ਇਸ ਤਰੀਕੇ ਨਾਲ ਉਹਨਾਂ ਡਰਾ ਕੇ ਇਹਨਾਂ ਕੋਲੋਂ ਜਿਹੜਾ ਸੱਤ ਕਰੋੜ ਰੁਪਇਆ ਜਿਹੜਾ ਹੈ ਉਹ ਟ੍ਰਾਂਸਫਰ ਕਰਾ।